ਬਹੁਤ ਸਾਰੀਆਂ ਦਾਦੀਆਂ ਕਈ ਵਾਰ ਆ ਕੇ ਗੱਲਾਂ ਕਰਦੀਆਂ ਨੇ। ਉਹ ਦਾਦੀਆਂ ਕਹਿੰਦੀਆਂ ਨੇ, ਪੁੱਤ ਵੇ, ਮੇਰੀਆਂ ਪੋਤੀਆਂ ਨੂੰ ਸਮਝਾਈ, ਮੇਰਿਆਂ ਪੋਤਿਆਂ ਨੂੰ ਸਮਝਾਈ, ਉਹ ਮੇਰੇ ਨਾਲ ਬੋਲਦੇ ਨਹੀਂ। ਮੇਰੀ ਨੂੰਹ ਮੇਰੇ ਪੋਤੇ ਪੋਤੀ ਨੂੰ ਮੇਰੇ ਕੋਲ ਆਉਣ ਨਹੀਂ ਦਿੰਦੀ। ਉਹ ਦਾਦੀਆਂ ਰੋ ਰੋ ਕੇ ਆਪਣੀ ਕਹਾਣੀ ਸੁਣਾਉਂਦੀਆਂ ਨੇ। ਦੁੱਖ ਹੁੰਦਾ ਮਨ ਨੂੰ ਜਦੋਂ ਕਿਤੇ ਇਸ ਤਰ੍ਹਾਂ ਦੇ ਹਾਲਾਤ ਸੁਣਦੇ ਆ ਕਿਸੇ ਬਜ਼ੁਰਗ ਮਾਂ ਕੋਲੋਂ ਵੀ ਪੋਤੇ ਪੋਤੀਆਂ ਨੂੰ ਕੋਲ ਨਹੀਂ ਆਉਣ ਦਿੰਦੀ ਨੂੰਹ। ਗੁਰਮੁਖੋ, ਜਾਂ ਰਹਿਣਾ ਨਾਹੀ ਆਇਤ ਜਗ ਤਾ ਕਾਇਤ ਗਾਰ ਭਾਂਡੀਆ, ਰਹਿਣਾ ਤੇ ਹੈ ਹੀ ਨਹੀਂ ਇਸ ਧਰਤੀ ਤੇ, ਸਭ ਨੇ ਚਲੇ ਜਾਣਾ। ਇੱਕ ਬਹੁਤ ਵੱਡਾ ਗੁਣ ਅਸੀਂ ਬੱਚਿਆਂ ਕੋਲੋਂ ਖੋਹ ਲੈਂਦੇ ਆ ਜੇ ਬੱਚੇ ਸਾਡੀ ਦਾਦੀ ਕੋਲ ਨਹੀਂ ਜਾਣਗੇ। ਬਜ਼ੁਰਗਾਂ ਦੇ ਸੁਭਾਅ ਦੇ ਵਿੱਚੋਂ ਜੋ ਉਹਨਾਂ ਨੇ ਸਿੱਖਣਾ ਉਹ ਤੋਂ ਵਾਂਝੇ ਰਹਿ ਜਾਣਗੇ। ਉਹਨਾਂ ਦੇ ਸੁਭਾਅ ਦੇ ਵਿੱਚੋਂ ਇੱਕ ਬਹੁਤ ਵੱਡਾ ਗੁਣ ਗੁਆਚ ਜਾਏਗਾ, ਬਜ਼ੁਰਗਾਂ ਦੀ ਸੇਵਾ ਉਹਨਾਂ ਦੇ ਸੁਭਾਅ 'ਚੋਂ ਗੁਆਚ ਜਾਏਗਾ। ਬਹੁਤਿਆਂ ਪਰਿਵਾਰਾਂ ਵਿੱਚ ਇਹ ਦਿੱਕਤ, ਬਜ਼ੁਰਗਾਂ ਦੀ ਸੇਵਾ ਨਹੀਂ ਹੁੰਦੀ। ਮਨੁੱਖਤਾ ਦੀ ਸੇਵਾ ਵਰਗੇ ਕਿੱਡੇ ਕਿੱਡੇ ਟਰਸਟ ਬਣੇ ਹੋਏ ਨੇ, ਜਿੱਥੇ ਬਜ਼ੁਰਗ ਮਾਵਾਂ, ਬਜ਼ੁਰਗ ਪਿਤਾ, ਪਿਓ ਸਾਡੇ ਉਹ ਚੱਕ ਚੱਕ ਕੇ ਘਰਾਂ ਚੋਂ ਲੈ ਕੇ ਜਾਂਦੇ ਆ, ਉੱਥੇ ਲਿਜਾ ਕੇ ਸੰਭਾਲਦੇ ਨੇ। ਸਾਡੇ ਬੱਚਿਆਂ ਵਿੱਚੋਂ ਬਹੁਤ ਵੱਡਾ ਗੁਣ ਗੁਆਚ ਜਾਂਦਾ ਹੈ ਜਦ ਉਹ ਦਾਦੇ ਦਾਦੀਆਂ ਕੋਲੋਂ ਦੂਰ ਹੋ ਜਾਂਦੇ ਆ। ਜੇ ਕੋਲ ਰਹਿਣਗੇ, ਸਿੱਖਿਆ ਗ੍ਰਹਿਣ ਕਰਨਗੇ, ਉਹਨਾਂ ਕੋਲ ਇਹ ਗੁਣ ਵੀ ਹੋਏਗਾ ਬਜ਼ੁਰਗਾਂ ਦੀ ਸੇਵਾ ਕਿਵੇਂ ਕਰਨੀ ਹੈ, ਸੰਭਾਲ ਕਿਵੇਂ ਕਰਨੀ ਹੈ। ਜਿੰਨਾ ਪਿਆਰ ਹੋਏਗਾ ਓਨਾ ਦੁੱਖ ਉਸੇ ਨੂੰ ਹੁੰਦਾ ਜਿੱਥੇ ਪਿਆਰ ਵੱਧ ਹੁੰਦਾ। ਸਾਨੂੰ ਪਤਾ ਅਕਸਰ ਇਹ ਚੀਜ਼ ਦਾ, ਜਦੋਂ ਸਮਾਜ ਦੇ ਵਿੱਚ ਕੋਈ ਘਟਨਾ ਘਟਦੀ ਹੈ, ਉਸ ਘਟਨਾ ਦੇ ਨਾਲ ਜਿਹੜਾ ਜੁੜਿਆ ਹੋਏਗਾ ਸਭ ਤੋਂ ਵੱਧ ਦੁੱਖ ਉਹਨੂੰ ਹੁੰਦਾ ਜਿਹੜਾ ਜ਼ਿਆਦਾ ਜੁੜਿਆ ਹੁੰਦਾ। ਜੇ ਬਜ਼ੁਰਗਾਂ ਨਾਲ ਅਸੀਂ ਜੁੜੇ ਹੋਵਾਂਗੇ, ਬਜ਼ੁਰਗਾਂ ਦੇ ਜਾਣ ਦਾ ਦੁੱਖ ਵੀ ਸਾਨੂੰ ਤਾਂ ਹੀ ਜ਼ਿਆਦਾ ਹੋਏਗਾ। ਨਹੀਂ ਤਾਂ ਕਈ ਵਾਰੀ ਉੱਪਰੋਂ ਉੱਪਰੋਂ ਹੰਝੂ ਕੇਰਦੇ ਬਹੁਤ ਦੇਖੇ ਆ। ਦੁੱਖ ਉਦੋਂ ਜ਼ਿਆਦਾ ਲੱਗਦਾ ਹੈ ਜਦੋਂ ਅਸੀਂ ਜੁੜੇ ਹੁੰਦੇ ਆ। ਇਸ ਲਈ ਇਸ ਮਮਤਾ ਦੇ ਨਾਲ ਜੁੜਨਾ ਹੈ, ਇਸ ਪਿਆਰ ਦੇ ਨਾਲ ਜੁੜਨਾ, ਇੱਕ ਇੱਕ ਬੱਚੇ ਨੂੰ ਜੋੜਨਾ, ਤਾਂ ਕਿ ਆਉਣ ਵਾਲੇ ਹਾਲਾਤ ਸੁਖਾਵੇਂ ਹੋਣ ਸਾਡੇ। ਸਾਡੇ ਬੱਚੇ ਬਜ਼ੁਰਗਾਂ ਦੀ ਸੇਵਾ ਕਰਨਾ ਮਾਣ ਸਮਝਣ ਵੀ ਅਸੀਂ ਇੱਕ ਬਜ਼ੁਰਗ ਦੀ ਸੇਵਾ ਕੀਤੀ ਹੈ, ਸਾਡੀ ਦਾਦੀ ਦੀ ਸੇਵਾ ਕੀਤੀ ਹੈ, ਅਸੀਂ ਮਾਂ ਦੀ ਸੇਵਾ ਕਰੀਏ ਸਾਡੀ। ਇਹ ਮਾਣ ਸਾਡੇ ਬੱਚਿਆਂ ਨੂੰ ਮਹਿਸੂਸ ਹੋਵੇ।